ਸਤਿ ਸ਼੍ਰੀ ਅਕਾਲ ਜੀ ਫਾਰਮਰ ਭਰਾਵੋ, ਅੱਜ ਆਪਾਂ Milk Feed Industry ਦੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪਿੰਡ ਆਲੀਕੇ, ਜ਼ਿਲ੍ਹਾ ਬਠਿੰਡਾ ਇੱਥੇ ਖੜੇ ਆਂਗੇ। ਜਿਹੜੀ ਵੀਡੀਓ ਲੈ ਕੇ ਤੁਹਾਡੇ ਕੋਲੇ ਹਾਜ਼ਰ ਆਂਗੇ, ਉਹ ਬਾਈ ਰਸਪ੍ਰੀਤ ਕੇ ਘਰੋਂ ਵੀਡੀਓ ਲੈ ਕੇ ਹਾਜ਼ਰ ਆਂਗੇ। ਫਾਰਮਰ ਭਰਾਵੋ, ਅੱਜ ਤੁਹਾਨੂੰ ਕਰੀਮਿਕਾ ਕੈਟਲ ਫੀਡ ਦੇ ਜਿਹੜਾ ਹੀਫਰ ਹੈ, ਕਾਫ 2 ਦੇ ਨਾਂ ਤੇ ਆਉਂਦਾ ਹੈ, ਉਹਦਾ ਰਿਜ਼ਲਟ ਦਿਖਾਉਣ ਲਈ ਹਾਜ਼ਰ ਹੋਇਆਂਗੇ। ਇਹ ਵੀਡੀਓ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਰਸਪ੍ਰੀਤ ਬਾਈ ਦੇ ਘਰੋਂ ਬਣਾ ਰਹੇ ਹਾਂਗੇ। ਇੱਥੇ ਆਪਣਾ ਵੱਛੀ ਤੇ ਟਰਾਇਲ ਲੱਗਿਆ ਸੀ। ਇਹ ਵੱਛੀ ਨੇ ਆਪਣਾ 70 ਕਿਲੋ ਫੀਡ ਹੁਣ ਤੱਕ ਖਾਧਾ ਹੈਗਾ ਤੇ 34 ਕਿਲੋ weight ਇਸ ਵੱਛੀ ਨੇ ਵਾਧਾ ਦਿੱਤਾ ਹੈਗਾ। 34 ਦਿਨਾਂ ਹੀ ਫੀਡ ਖਾਧੀ ਹੈ, 34 ਦਿਨਾਂ 'ਚ 70 ਕਿਲੋ ਫੀਡ ਖਾ ਕੇ 34 ਕਿਲੋ weight ਦਾ ਵਾਧਾ ਦਿੱਤਾ ਹੈ। ਤੁਸੀਂ ਪਹਿਲਾਂ ਵੱਛੀ ਦੇਖੋ ਵੀ ਕਿਸ ਤਰ੍ਹਾਂ ਦੀ ਹੈਗੀ। ਇਹ ਵੱਛੀ ਮਤਲਬ ਕਿ ਪਹਿਲਾਂ ਨਾਲੋਂ ਆਪਦੇ ਵਜਨ 'ਚ ਤਾਂ ਵੱਧ ਹੋਈ ਹੋਈ ਹੈ, ਨਾਲ ਇਸ ਦੇ ਵੱਛੀ ਨੇ ਆਪਣੀ ਚਮਕ, ਸਕਿਨ ਕੋਡ ਨੂੰ ਕਿੰਨਾ ਜ਼ਿਆਦਾ ਜ਼ਾਹਰ ਕੀਤਾ ਹੈਗਾ। ਐਕਟਿਵ ਵੀ ਬਹੁਤ ਜ਼ਿਆਦਾ ਹੋਈ ਹੈ। ਪਹਿਲਾਂ ਥੋੜੀ ਜਿਹੀ ਸੁਸਤ ਰਹਿੰਦੀ ਸੀ, ਇਹ ਐਕਟਿਵ ਬਹੁਤ ਜ਼ਿਆਦਾ ਹੋਈ ਹੈਗੀ। ਮੇਰੇ ਨਾਲ ਨਾ ਇਹ ਫਾਰਮਰ ਜਿਹੜੇ ਇਸ ਵੱਛੀ ਨੂੰ ਪਾਲ ਰਹੇ ਨੇ, ਬਾਈ ਜਸਪ੍ਰੀਤ ਜੀ ਨੇ। ਬਾਈ ਰਸਪ੍ਰੀਤ, ਇਹ ਦੱਸੋ ਵੀ ਤੁਸੀਂ ਇਹਨੂੰ ਕਿੰਨੀ ਫੀਡ ਪਾਤੀ ਵੱਛੀ ਨੂੰ?
ਅਸੀਂ ਇਹਨੂੰ 70 ਕੁ ਕਿਲੋ ਫੀਡ ਪਾਈ ਹੈ ਜੀ।
70 ਕਿਲੋ ਫੀਡ ਪਾਈ ਹੈ।
34 ਕੁ ਦਿਨਾਂ 'ਚ ਜੀ।
34 ਕੁ ਦਿਨਾਂ 'ਚ।
ਹਾਂਜੀ।
34 ਕਿਲੋ weight ਆਪਾਂ ਨੇ ਹੁਣ ਇਹਦਾ ਕੀਤਾ ਗਾ। ਵੀਡੀਓ ਤੋਂ ਪਹਿਲਾਂ 34 ਕਿਲੋ ਵਜਨ ਵੱਧ ਗਿਆ।
ਹਾਂਜੀ।
ਕਿਵੇਂ ਲੱਗੇ ਤੁਹਾਨੂੰ ਸਾਡੇ ਫੀਡ ਦੇ ਰਿਜ਼ਲਟ?
ਬਹੁਤ ਵਧੀਆ ਲੱਗੀ ਜੀ, ਵਧੀਆ ਗਰੋਥ ਕਰੀ ਹੈ, ਵਧੀਆ ਚਮਕ ਆਈ ਹੈ ਵੱਛੀ ਤੇ। ਦੂਜੀਆਂ ਕੱਟੀਆਂ ਨੇ ਜੀ, ਅਸੀਂ ਉਹਨਾਂ ਨੂੰ ਵੀ ਚਾਲੂ ਕਰਨੀ ਹੈ।
ਅੱਛਾ ਜੀ। ਦੇਖੋ ਫਾਰਮਰ ਭਰਾਵੋ, ਜਿਹੜੀ ਆਪਾਂ ਬੇਨਤੀ ਹਰ ਵਾਰ ਕਰਦੇ ਰਹਿੰਦੇ ਆ ਵੀ ਤੁਸੀਂ ਕਰੀਮਿਕਾ ਫੀਡ ਦਾ ਕਾਫ 2 ਹੀਫਰ ਆਉਂਦਾ ਜਿਹੜਾ, ਉਹ ਜ਼ਰੂਰ ਵਰਤੋ ਤੇ ਤੁਸੀਂ ਵੀ ਆਪਣੇ ਇਸ ਵੀਰ ਵਾਂਗੂ ਰਿਜ਼ਲਟ ਪ੍ਰਾਪਤ ਕਰ ਸਕੋ। ਧੰਨਵਾਦ ਜੀ।